ਮੋਟਰਸਾਈਕਲ ਸਵਾਰ 2 ਮੁੰਡਿਆਂ ਦੀ ਬੱਸ ਹੇਠਾਂ ਆਉਣ ਨਾਲ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ Hoshiarpur ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਮੁੰਡੇ ਪਿੰਡ ਹਰਮੋਈਆ ਨੂੰ ਜਾ ਰਹੇ ਸੀ ਤੇ ਮੱਲੀ ਕੰਪਨੀ ਦੀ ਮਿੰਨੀ ਬੱਸ ਹਰਮੋਈਆ ਤੋਂ Hoshiarpur ਵੱਲ ਨੂੰ ਆ ਰਹੀ ਸੀ। ਇਸ ਦੌਰਾਨ ਜਦੋਂ ਬੱਸ ਉਕਤ ਥਾਂ ਤੇ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਮੁੰਡੇ ਬੱਸ ਹੇਠਾਂ ਆ ਗਏ, ਜਿਸ ਕਾਰਨ ਦੋਵਾਂ ਜਵਾਨ ਮੁੰਡਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜਤਿੰਦਰ ਤੇ ਸਤਿੰਦਰ ਵਜੋਂ ਹੋਈ ਹੈ, ਜੋ ਕਿ Hoshiarpur ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਹਰਮੋਈਆ ਦੇ ਰਹਿਣ ਵਾਲੇ ਸਨ। ਇੱਕ ਮ੍ਰਿਤਕ ਨੌਜਵਾਨ ਦੀ ਉਮਰ 35 ਸਾਲ ਤੇ ਦੂਜੇ ਦੀ 22 ਸਾਲ ਦੇ ਕਰੀਬ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮੇਹਟਿਆਣਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਕਰ ਰਹੇ ਨੇ।
ਮੈਂ ਅਮਰਜੀਤ ਸਿੰਘ, ਸਰਪੰਚ ਹਰਮੋਏ ਜੀ।
ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਵਾ, ਇਹ ਤੁਹਾਡੇ ਪਿੰਡ ਦੇ ਬੱਚੇ ਹੋਏ ਜੀ?
ਇਹ ਮੇਰੇ ਪਿੰਡ ਦੇ, ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ। Hoshiarpur ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ Hoshiarpur ਜਾ ਰਹੀ ਸੀਗੀ।
ਅੱਛਾ ਜੀ।
ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ ਐਕਸੀਡੈਂਟ ਹੋ ਗਿਆ। ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ SHO Mehtiana ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ, ਤੇ ਦੋਨੋਂ ਐਟ the spot dead ਹੈ ਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ 1 ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, 108 ਐਂਬੂਲੈਂਸ ਵੀ ਆਈ ਆ, ਤੇ ਪਰ ਉਹ ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੁਝ ਵੀ, ਅਜੇ ਛਾਣਬੀਨ ਕਰ ਰਹੇ ਆ ਜੀ। ਇਹ ਮੁਲਾਜ਼ਮ ਆਇਓ ਆ, ਉਹ ਕਰਨਗੇ ਜੀ, ਹਾਲੇ ਕੋਈ ਪਤਾ ਨਹੀਂ ਲੱਗਦਾ ਜੀ। ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਅਵਤਾਰ ਚੰਦ ਹੈ ਜੀ।
ਕਿਹੜੇ ਪਿੰਡ ਦੇ?
ਹਰਮੋਇਆ ਪਿੰਡ।
ਅੱਛਾ, ਜਿਹੜਾ ਅੱਜ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ?
ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ।
ਅੱਛਾ ਜੀ।
ਲੇਕਿਨ ਮੈਂ ਜਦੋਂ ਆਇਆ ਨਾ, ਇੱਥੇ ਬੰਦੇ ਹੋਰ ਵੀ ਸੀ ਦੋ ਕੁ।
ਹਾਂਜੀ। ਹਾਂਜੀ।
ਦੋ ਕੁ ਬੰਦੇ ਹੋਰ ਵੀ ਸੀ ਕਹਿ ਦਿਓ।
ਅੱਛਾ ਜੀ।
ਬੰਦੇ ਪਛਾਣ ਚ ਨਹੀਂ ਸੀ ਆਉਂਦੇ।
ਅੱਛਾ ਜੀ।
ਉਹ ਬੰਦਾ ਮੈਂ ਕਿਹਾ ਵੀ ਇਹ ਸਾਡੇ ਭਰਾ ਦਾ ਮੁੰਡਾ ਆ ਇਹ।
ਅੱਛਾ ਜੀ।
ਸਾਡਾ ਭਤੀਜਾ ਹੀ ਆ।
ਅੱਛਾ ਜੀ।
ਉਹ ਸਾਹ ਲੈ ਰਿਹਾ ਸੀਗਾ, ਕੋਈ ਇੰਤਜ਼ਾਮ ਨਹੀਂ ਸੀਗਾ, ਮਤਲਬ ਪਾਣੀ ਦੇ ਦੋ ਘੁੱਟ ਪਾਏ, ਉਹ ਮੁੰਡਾ ਪੂਰਾ ਹੋ ਗਿਆ।
ਤੇ ਕਿਹੜੇ ਪਿੰਡ ਦੇ ਸੀ ਤੁਸੀਂ?
ਹਰਮੋਇਆਂ ਦੇ।
ਹਰਮੋਇਆਂ ਦੇ।
ਹਰਮੋਇਆਂ ਦੇ।
ਸਕੇ ਭਰਾ ਸੀਗੇ ਜਾਂ ਦੋਸਤ ਵਗੈਰਾ ਸੀ?
ਨਹੀਂ, ਦੋਸਤ ਵਗੈਰਾ ਸੀਗੇ, ਸਕੇ ਨਹੀਂ ਸੀਗੇ।
ਅੱਛਾ ਜੀ।
ਹਾਂਜੀ।
ਤੇ ਇਹ ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਕੋਈ 20 ਕੁ ਮਿੰਟ ਹੋ ਗਿਆ ਇਸ ਵੇਲੇ।
ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕਦੋਂ ਹੁਣ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਹੁਣੇ ਆਏ ਆ।
ਅੱਛਾ ਜੀ।
ਹੁਣੇ ਆ ਕੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ।
ਅੱਛਾ ਜੀ। ਤੇ ਮੌਕੇ ਤੇ ਕਿੰਨੇ ਜਾਣੇ ਦੀ ਡੈਥ ਹੋ ਗਈ ਸੀ?
ਮੌਕੇ ਤੇ ਤਾਂ ਮਤਲਬ ਦੋ ਚਾਰ ਬੰਦੇ ਸੀਗੇ।
ਅੱਛਾ ਜੀ।
ਕੋਈ ਪਛਾਣਨ ਚ ਨਹੀਂ ਆਉਂਦੇ ਸੀ।
ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਲਾਲ ਹੈ, ਸਰਪੰਚ।
ਕਿਹੜੇ ਪਿੰਡ ਦੇ?
ਸਰਪੰਚ ਫਲਾਹੀ ਤੋਂ।
ਆ ਜਿਹੜਾ ਵਾਕਿਆ ਹੋਇਆ ਐਕਸੀਡੈਂਟ ਦਾ, ਕਿੱਦਾਂ ਭਾਣਾ ਵਾਪਰਿਆ?
ਸਰ, ਪਤਾ ਨਹੀਂ, ਮੈਨੂੰ ਵੀ ਨਾ ਪਿੰਡ ਫੋਨ ਹੀ ਗਿਆ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਵੀ ਮੁੰਡੇ ਦੋ ਮਰ ਗਏ ਆ।
ਤਾਂ ਮੈਂ ਫਟਾਫਟ ਮਤਲਬ ਇੱਥੇ ਆ ਗਿਆ। ਜਦੋਂ ਆ ਕੇ ਦੇਖਿਆ ਤਾਂ ਹਾਲਾਤ ਬਹੁਤ ਖਰਾਬ ਸੀ। ਆ ਮੁੰਡਾ ਮਾੜਾ ਮਾੜਾ ਸਹਿਕਦਾ ਸੀ। ਮੈਂ ਕਿਹਾ ਵੀ ਚਲੋ ਇਹ ਤੋਂ ਕੋਈ ਐਂਬੂਲੈਂਸ ਪਹਿਲਾਂ ਮੰਗਵਾਉਂਦੇ ਹਾਂ, ਪਰ ਐਂਬੂਲੈਂਸ ਆਉਣ ਦਾ ਟਾਈਮ ਨਹੀਂ, ਉਹ ਪਹਿਲੇ ਮੁੰਡਾ ਖਤਮ ਹੋ ਗਿਆ ਅਤੇ ਇੱਕ ਉਹ ਪਹਿਲੇ ਵਿੱਚ ਥੱਲੇ ਫਸਿਆ ਆ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਤਕਰੀਬਨ ਪੌਣਾ ਘੰਟਾ, ਘੰਟਾ ਪੌਣਾ ਘੰਟੇ ਬਾਅਦ।
ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਦੋਨੇ ਮੌਕੇ 'ਤੇ ਮੌਤ ਹੋਈ ਹੈ ਜੀ।
ਕੋਈ ਪਤਾ ਲੱਗਾ ਫਿਰ ਕਿੱਥੋਂ ਆ ਰਹੇ ਸੀਗੇ?
ਸਰ, ਇਹ ਜਿਹੜੀ ਬੱਸ ਹੈ ਇਹ ਮਤਲਬ ਆਪਣੇ ਉਹ ਚੱਲਦੀ ਆ ਹਰਮੋਇਆ ਤੋਂ ਆ ਰਹੀ ਸੀਗੀ, ਜਾਣੀ Hoshiarpur ਹੈ ਅਤੇ ਮੱਲੀ ਬੱਸ ਹੈ ਉਹ, ਮਿੰਨੀ ਬੱਸ ਜਿਹੜੀ ਡੇਲੀ ਚੱਲਦੀ ਆ, ਰੋਜ਼ ਆਉਂਦੀ ਹੈ।
ਤੇ ਮੁੰਡੇ ਕਿਸ ਸਾਈਡ ਤੋਂ ਆ ਰਹੇ?
ਮੁੰਡੇ ਯਾਰ Hoshiarpur ਆ ਰਹੇ ਸੀਗੇ ਜੀ, ਜੋ ਹਾਲਾਤ ਸੀਗੇ ਇਹਦੇ ਹਾਲਾਤ।
ਪਿੰਡ ਤੋਂ?
ਹਾਂਜੀ, ਇਹ ਤੋਂ ਪਲਾਹੀ ਤੋਂ ਮਤਲਬ ਹਰਮੋਇਆ ਨੂੰ ਆ ਰਹੇ ਸੀਗੇ।
ਤੁਹਾਡੇ ਪਿੰਡ ਤੋਂ? ਕਿਹੜੇ ਪਿੰਡ ਦੇ ਸੀ ਮੁੰਡੇ?
ਇਹ ਦੋਨੇ ਹਰਮੋਇਆ ਦੇ ਸਰ।
ਤੇ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਨੂੰ ਸਰ ਮੈਂ ਮੌਕੇ 'ਤੇ ਪਹਿਲਾਂ SHO ਸਾਹਿਬ ਨੂੰ ਫੋਨ ਕੀਤਾ ਅਤੇ ਉਹ ਸ਼ਾਇਦ ਬੁੱਲੋਵਾਲ ਗਏ ਸੀ, ਉਹਨੇ ਫਿਰ ਮਤਲਬ ਚੌਂਕੀ ਨੂੰ ਉੱਥੇ ਥਾਣੇ ਨੂੰ ਫੋਨ ਕੀਤਾ, ਥਾਣੇ ਤੋਂ ਮੌਕੇ 'ਤੇ ਪੁਲਿਸ ਆ ਗਈ ਆ, ਪਹੁੰਚ ਗਏ ਮੌਕੇ 'ਤੇ 15-20 ਮਿੰਟਾਂ 'ਚ।
ਹਾਂਜੀ।
ਤੁਹਾਨੂੰ ਪਤਾ ਉਹਨੂੰ ਟਾਈਮ 15-20 ਮਿੰਟ ਤਾਂ ਲੱਗੇ ਹੀ ਜਾਂਦੇ ਮੇੜੀ ਜਾਣੇ ਤੋਂ ਪਲਾਹੀ ਆਉਣ ਵਾਸਤੇ।
ਠੀਕ।
ਹਾਂਜੀ ਸਰ।
ਇਹ ਵਾਕਿਆ ਦਾ ਬਿਆਨ ਅਜੇ, ਇਹ ਬੱਸ ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ, ਜਤਿੰਦਰ ਤੇ ਸਤਵਿੰਦਰ, ਇਹ ਆ ਰਹੇ ਸੀ ਆਪਣੇ Hoshiarpur ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ। ਬਾਕੀ ਅਜੇ ਕਲਮ ਬਿਆਨ ਦਰਜ ਕਰਨੇ ਆ, ਤਫਤੀਸ਼ ਜਾਰੀ ਆ।
ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ, ਪਤਾ ਲੱਗਾ?
ਪਿੰਡ ਹਰਮੋਇਆਂ ਦੇ।
ਅੱਛਾ, ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ?
ਇੱਕ ਦੀ 35 ਸਾਲ ਆ, ਇੱਕ ਦੀ ਹੈਗੀ ਆ 22 ਸਾਲ।
ਤੇ ਮੁੰਡੇ ਦੋਨੇ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ?
ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤੇ ਜਾ ਰਹੇ ਆ।
ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ?
ਅਜੇ ਕੋਈ ਮੈਨੂੰ ਨਹੀਂ ਕਾਰਨ ਪਤਾ ਲੱਗਾ, ਗਲਤੀ ਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ। ਤਫਤੀਸ਼ ਚੱਲਦੀ ਹੈ, ਜਾਰੀ ਆ। ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਤੀ ਜਾਊਗੀ।